ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm 'ਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਗਦਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਉਹਨਾਂ ਨੇ ਟੋਟਲ ਚਾਰ ਪਸ਼ੂ ਸੇਲ ਕਰਨੇ ਆ। ਇੱਕ ਤੁਹਾਨੂੰ ਝੋਟੀ ਦਿਖਾਵਾਂਗੇ ਬਹੁਤ ਹੀ ਸੋਹਣੀ, ਤੇ ਦੋ ਗੱਭਣਾਂ ਮੱਝਾਂ ਬਹੁਤ ਹੀ ਸੋਹਣੀਆਂ, ਚੰਗੀ ਕੁਆਲਿਟੀ ਦੀਆਂ, ਇੱਕ ਝੁੰਗੀ ਵੈੜ ਦਿਖਾਉਣੀ ਗੱਭਣ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲਵਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਠੀਕ ਠਾਕ ਜੀ, ਤੁਸੀਂ ਸੁਣਾਓ ਜੀ?
ਬਸ ਵਧੀਆ ਜੀ, ਵਧੀਆ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਵੀਰ ਜੀ, ਪਿੰਡ ਗਦਲੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ।
ਠੀਕ ਹੈ।
ਨਾਮ ਮੇਰਾ ਕਵਲ ਹੈ। ਫੋਨ ਨੰਬਰ ਹੈਗਾ 7814217878।
ਤੇ ਅੱਜ ਚਾਰ ਪਸ਼ੂ ਜੀ?
ਹਾਂਜੀ, ਹਾਂਜੀ।
ਠੀਕ ਆ, ਤੇ ਸ਼ੁਰੂਆਤ ਝੋਟੀ ਤੋਂ ਹੀ ਕਰੀਏ?
ਮਹੀਂ ਤੋਂ ਕਰ ਲਓ ਭਾਵੇਂ।
ਹਾਂਜੀ, ਗੱਭਣ ਆ ਜੀ ਇਹ, ਹੈਂ?
ਹਾਂਜੀ, ਹਾਂਜੀ, ਗੱਭਣ ਹੈ।
ਦਿਨ ਕਿੰਨੇ ਕੁ ਬਾਕੀ ਹੈ ਜੀ?
ਵੀਰ ਜੀ, 5 ਤੋਂ 7 ਦਿਨ ਲੈ ਜਾਊਗੀ।
ਠੀਕ ਹੈ, 5 ਤੋਂ 7 ਦਿਨ ਲੈ ਜਾਊਗੀ। ਬਾਕੀ ਲੇਵਾ ਚੈੱਕ ਕਰੋ ਜੀ, ਬੜਾ ਸੋਹਣਾ।
HF ਗਾਈਆਂ ਨਾਲ ਦਾ ਲੇਵਾ ਵਾ ਇਹਦਾ।
ਬਾਕੀ ਬਟਨ ਲੱਗੇ ਆ। ਆਹ ਵੇਖੋ ਜੀ, ਥਣਾਂ ਦਾ ਗੈਪ ਵੇਖੋ ਕਿੱਡਾ ਸੋਹਣਾ, ਚੰਗੀ ਕੁਆਲਿਟੀ ਵਾਲੀ ਆ ਜੀ, ਸੋਹਣੀ ਸੁਨੱਖੀ ਪੂਰੀ ਆ, ਵੀ ਲੇਵਾ ਸੋਹਣਾ ਤਿਆਰ ਕਰੂਗੀ। ਤੋਰ ਦੋ ਭਾਜੀ। ਦਿਨ ਕਿੰਨੇ ਦੱਸਿਆ ਵਾ?
ਵੀਰ ਜੀ, ਹਫਤਾ ਮੰਨ ਕੇ ਚੱਲੋ।
ਇੱਕ ਹਫਤਾ ਮੰਨ ਕੇ ਲੈ ਜਾਓ ਤੁਸੀਂ।
ਇੱਕ ਦਿਨ ਪਹਿਲਾਂ ਵੀ ਸੂ ਸਕਦੀ, ਦੋ ਦਿਨ ਬਾਅਦ।
ਹਾਂਜੀ, ਹਾਂਜੀ, ਹਾਂਜੀ। ਬਾਕੀ ਸੋਹਣੀ ਆ ਤੇ ਲੇਵਾ ਵੀ ਚੰਗਾ ਤੇ ਕੱਦ ਕਾਠ ਵੀ ਸੋਹਣਾ ਜੀ। ਕਰੋ ਚੈੱਕ ਜੀ, ਆ ਜਾਓ।
ਬਾਕੀ ਦੂਸਰੇ ਸੂਏ ਆ ਪ੍ਰੋਪਰ।
ਠੀਕ ਹੈ ਜੀ।
ਹਾਂਜੀ।
ਦੂਸਰੇ ਸੂਏ ਸੂਣਾ ਜੀ ਇਹਨੇ। ਸਿੰਗ ਬੜਾ ਸੋਹਣਾ ਲੱਗਾ ਜੀ। ਇੱਕ ਸਿੰਗ ਦਾ ਖੋਖ ਲੱਥਾ ਵੀਰ ਜੀ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ।
ਸੁੱਕਾ, ਕੋਈ ਇਹੋ ਜਿਹੀ ਗੱਲ ਕੋਈ ਨਹੀਂ ਹੈ।
ਇੱਧਰ ਨੂੰ ਫੇਸ ਘੁਮਾਇਓ ਮਾੜਾ ਜਿਹਾ। ਆਹ ਥੋੜਾ ਖੋਖ ਲੱਥਾ ਉੱਪਰਲੇ ਬੰਨੇ ਹਨਾ। ਬਾਕੀ ਥਣ ਵੀ ਜਿਹੜੇ ਆ, ਥਣਾਂ ਦਾ ਗੈਪ ਵੀ ਚੰਗਾ।
ਥਣਾਂ ਦੀ ਤੇ ਭਾਰ ਦੀ ਆਪਣੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ।
ਨਹੀਂ ਕੋਈ ਗੱਲ।
ਠੀਕ ਹੈ ਜੀ, ਠੀਕ ਹੈ।
ਕੋਈ ਵੀਰ ਆਨਲਾਈਨ, ਅੱਵਲ ਤੇ ਇੱਥੇ ਆਣ ਕੇ ਆਪਣੀ ਚੈੱਕ ਪਾਸ ਕਰਕੇ।
ਚੈੱਕ ਪਾਸ ਜ਼ਰੂਰੀ ਹੈ ਵੀਰ ਜੀ।
ਹਾਂਜੀ, ਹਾਂਜੀ।
ਤੇ ਦੁੱਧ ਕਿੰਨਾ ਕੁ ਚਵਾ ਜੂ?
ਵੀਰ ਜੀ, ਦੁੱਧ ਉਦਾਂ ਵੈਸੇ ਸੇਵਾ ਦਾ, ਪਰ ਥਣ ਚੱਡੇ ਤੋਂ ਆਪਾਂ ਨੂੰ ਵੀ ਲੱਗਦਾ ਵੀ 15 ਕਿਲੋ ਚਵਾ ਜੂਗੀ।
ਠੀਕ ਆ।
ਹਾਂਜੀ।
ਬਾਕੀ ਦੁੱਧ ਸਾਂਭ ਦਾ ਪਾਏ ਦਾ ਹਨਾ।
ਸਾਂਭ ਦਾ।
ਜਿੰਨਾ ਕੋਈ ਪਾ ਲੂਗਾ, ਓਨਾ ਦੁੱਧ ਚੋ ਲੂਗਾ। ਅਜੇ ਪੁੜੇ ਪੜੇ ਨਹੀਂ ਤੋੜੇ, ਵੀ ਦਿਨ ਲਊਗੀ ਅਜੇ। ਬਟਨ ਦਿਖਣਗੇ ਜਿੱਦਣ ਤਿਆਰ ਹੋਈ, ਵੀ ਪਿਛਾਂਹ ਨੂੰ ਬਟਨ ਦਿਖਣਗੇ ਇੱਕ ਨਾ। ਠੀਕ ਹੈ, ਤੇ ਮੁੱਲ ਕਿੰਨਾ ਕਰਨਾ ਜੀ ਵੀਰ ਜੀ ਇਹਦਾ?
ਵੀਰ ਜੀ, ਦੇ ਦਈਏ 95,000 ਦੀ।
ਛੋੜ ਕਿੰਨੀ ਕਰੋਗੇ?
5000 ਕਰ ਦਾਂਗੇ, 90,000 ਦੀ ਦੇ ਦਾਂਗੇ।
90 ਚੋਂ ਕਰ ਦਿਓ ਥੋੜ੍ਹੀ ਬਹੁਤੀ।
1000 ਛੱਡ ਦਾਂਗੇ।
ਇੱਕ ਹੋਰ ਛੱਡ ਦਿਓ।
ਚਲੋ ਦੇ ਦਾਂਗੇ ਵੀਰ।
88,000 ਦੀ।
88,000 ਦੀ।
ਬਾਕੀ ਮੌਕੇ ਤੇ ਹੋਰ ਹੋ ਜਾਊਗਾ, ਕੋਈ ਫੋਨ ਲਾਵੇ, ਪਸੰਦ ਕਰੇ, ਜਿਹਨੂੰ ਪਸੰਦ ਆਈ ਮਾਣ ਤਾਣ ਹੋਰ ਹੋ ਜਾਊਗਾ।
ਹਾਂ ਨਾ ਹੀ ਆ।
ਤਾਂ ਆਹ ਜਿਹੜੀ ਅਗਲੀ, ਇਹਦੇ ਬਾਰੇ ਦੱਸੀ ਜੀ।
ਵੀਰ ਜੀ, ਇਹ ਵੀ ਗੱਭਣ ਹੀ ਆ।
ਠੀਕ ਹੈ, ਗੱਭਣ।
ਤੋਕੜਾਂ ਦੇ ਭਾਅ ਹੀ ਦੇ ਦੇਣੀ ਵੀਰ ਜੀ ਇਹ।
ਤੇ ਕਿੰਨੇ ਕੁ ਦਿਨ ਬਾਕੀ ਹੈ ਜੀ ਇਹਦੇ?
ਵੀਰ ਜੀ, ਦਿਨ 8 ਤਰੀਕ ਨੂੰ ਇਹਦੇ ਪੂਰੇ ਜੀ।
8 ਤਰੀਕ ਨੂੰ ਅਗਲੇ ਮਹੀਨੇ ਦੀ ਨੂੰ।
ਜਿੰਨਾ ਕੋ ਆਪਾਂ ਲਈ, 8 ਤਰੀਕ ਨੂੰ ਆਂਦੇ ਆ ਦਿਨ ਪੂਰੇ ਆ, ਕਾਪੀ ਤੇ ਲਿਖੇ ਆ।
ਠੀਕ ਹੈ ਜੀ, ਠੀਕ ਹੈ।
ਇੱਕ ਦੋ ਦਿਨ ਵੱਧ ਵੀ ਖੜ ਸਕਦੀ।
ਠੀਕ ਹੈ ਜੀ।
ਮੰਨ ਕੇ ਚੱਲੋ 10 ਦਿਨ ਹੈਗੇ ਆ ਜੀ ਇਹਦੇ।
10 ਦਿਨ ਹੈਗੇ ਆ।
ਹਾਂਜੀ, ਹਾਂਜੀ।
ਸਹੀ ਆ। ਤੇ ਸੂਆ ਇਹਦਾ ਕਿੰਨਵਾਂ ਵਾ?
ਸੂਆ ਵੀਰ ਜੀ, ਆਪਣੀ ਭੈਣ ਭਰਾ ਇਹਦੀ ਸਮਝ ਕਰੇ।
ਇਹ ਆ ਵੀ ਇੱਕ ਸਿੰਗ ਢਾਲੀਆਂ ਚ ਆ ਜਾਂਦੀ ਆ ਥੋੜ੍ਹਾ ਠਾਂ
ਤੀਜਾ ਵੀ ਹੋ ਸਕਦਾ, ਚੌਥਾ ਵੀ ਹੋ ਸਕਦਾ।
ਠੀਕ ਆ।
ਹਾਂਜੀ।
ਆਹ ਵੇਖੋ।
ਥਣਾਂ ਦਾ ਤਾਂ ਝੋਟੀ ਲੱਗਦੀ ਆ ਤਾਂ।
ਥਣ ਵੇਖੋ ਕਿੱਡੇ ਸੋਹਣੇ ਲੱਗੇ ਆ। ਬਾਕੀ ਵਜਨ ਵੁਜਨ ਚੰਗਾ ਜੀ।
ਹਾਂਜੀ।
ਆਹ ਵੇਖੋ ਜੀ, ਇੱਕ ਸਿੰਗ ਪਛਾਂ ਨੂੰ ਆ ਇਹਦਾ। ਕਰੋ ਚੈੱਕ ਜੀ। ਆਹ ਵੇਖੋ ਜੀ, ਥਣ ਥੁਣ ਬੜੇ ਸੋਹਣੇ ਲੱਗੇ। ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ
ਵੀਰ ਜੀ? ਥਣ ਦੀ ਤੇ ਭਾਰ ਦੀ ਆਪਣੇ ਤਿੰਨਾਂ ਪਸ਼ੂਆਂ ਦੀ ਗਰੰਟੀ ਹੋਊਗੀ ਇਹਨਾਂ ਦੀ।
ਠੀਕ ਆ।
ਅਵਲ ਤੇ ਭੈਣ ਭਰਾ ਆਉਣ, ਆਪਣੀ ਤਸੱਲੀ ਕਰਕੇ ਖੜਨ ਆਪਣੇ ਘਰ।
ਠੀਕ ਹੈ ਜੀ। ਤੇ ਮੁੱਲ ਕਿੰਨਾ ਕਰਨਾ ਜੀ?
ਮੁੱਲ ਦੇ ਦਈਏ 65,000 ਦੀ ਵੀਰ ਜੀ।
ਛੋੜ ਕਿੰਨੀ ਕਰੋਗੇ?
ਇਹਦੀ ਵੀ 5000 ਹੀ, 60,000 ਦੀ ਦੇ ਦਾਂਗੇ। ਤੋਕੜਾਂ ਵਾਲਾ ਭਾਅ ਜੋ ਵੀਰ ਜੀ।
60 ਜਿਵੇਂ ਕਰ ਦਈਏ।
1000 ਦਾ ਮਾਣ ਕਰ ਦਾਂਗੇ।
ਦੋ ਕਰ ਦਈਏ।
ਇੱਕ ਹੋਰ ਕਰ ਦਾਂਗੇ। 57,000 ਦੀ ਹਾਂ ਨਾ ਦੇਣੀ ਆ ਵੀਰ ਜੀ ਇਹ।
ਦੁੱਧ ਕਿੰਨਾ ਚਵਾ ਜੂਗੀ?
ਵੀਰ ਜੀ, ਦੁੱਧ ਇਹ 8 ਵੀ ਚਵਾ ਸਕਦੀ, 10 ਵੀ, 12 ਵੀ, ਸੇਵਾ ਤੇ ਆਂਦੇ।
ਠੀਕ ਹੈ ਜੀ।
ਕਹਿ ਉਹ ਘਰ ਵਾਲੇ ਤੇ ਕਹਿੰਦੇ ਅਸੀਂ 11 ਕਿਲੋ ਦੁੱਧ ਚੋਂਦੇ ਰਹੇ।
ਠੀਕ ਹੈ ਜੀ, ਠੀਕ ਹੈ। ਸਹੀ ਹੈ। ਤੇ ਅੱਗੇ ਆ ਗਈ ਵਹਿੜ ਆ ਗਈ ਹੈ।
ਹਾਂਜੀ, ਮੀਣੀ ਝੁੰਗੀ ਜਿਹਨੂੰ ਆਖ ਦਿੰਦੇ ਆ।
ਮੀਣੀ ਸਮਝ ਲੈ ਕੋਈ, ਝੁੰਗੀ ਸਮਝ ਲੈ, ਸਿੰਗ ਠਾਂ ਨੂੰ ਆ ਇਹਦਾ।
ਹਾਂਜੀ।
ਤੇ ਫੇਸ ਇਹਦਾ ਜਰਸੀਆਂ ਵਾਲਾ ਵਾ।
ਦੂਸਰੇ ਸੂਏ ਸੂਣਾ ਜੋ ਇਹਨੇ।
ਅੱਛਾ, ਦੂਸਰੇ ਸੂਏ ਸੂਣਾ। ਲਓ ਜੀ, ਕਰੋ ਚੈੱਕ। ਬਾਕੀ ਕਾਇਮ ਆ ਸਰੀਰੋਂ ਪੂਰੀ, ਸੋਹਣੀ ਆ, ਜਰਸੀਆਂ ਜਿੱਡਾ ਹੀ ਕੱਦ ਆ ਤੇ ਹੈ ਠੰਡੀ ਧੀਰੀ।
ਜੀ ਬਹੁਤ ਜ਼ਿਆਦੀ ਆ।
ਲਓ ਜੀ।
ਭਾਵੇਂ ਇਦਾਂ ਰੱਸੀ ਛੱਡ ਕੇ, ਵੀਰ ਬਟਾਰੀ ਵਾਲਾ ਵੀ ਆਂਹਦਾ ਹੁੰਦਾ, ਇਦਾਂ ਰੱਸੀ ਛੱਡ ਕੇ ਭਾਵੇਂ ਬਹਿ ਜਾਓ ਇਹਦੇ ਥੱਲੇ।
ਠੀਕ ਹੈ ਜੀ।
ਇਹ ਗੱਭਣ ਹੈ।
ਉਧਰ ਥੋੜ੍ਹਾ ਜਾਣਾ ਬੰਦ ਕੀਤਾ ਸਾਨੂੰ। ਤੇ ਚਲੋ ਠੰਡੀ ਆ, ਬਾਕੀ ਵਹਿੜ ਦੀ ਸਿਫਤ ਕਰਨੀ ਬਣਦੀ ਹੈ ਜੀ।
ਇਹ ਵੀ ਵੀਰ ਜੀ ਤੋਕੜਾਂ ਵਾਲੇ ਮੁੱਲ ਹੀ ਦੇ ਦੇਣੀ ਆਪਾਂ।
ਹਾਂਜੀ, ਹਾਂਜੀ। ਦਿਨ ਕਿੰਨੇ ਕੁ ਬਾਕੀ ਇਹਦੇ?
15-20 ਮੰਨ ਕੇ ਚੱਲੇ ਕੋਈ ਵੀਰ ਭਰਾ।
ਤੇ ਦੁੱਧ ਕਿੰਨਾ ਕੁ ਚਵਾ ਜੂ?
ਬਾਕੀ ਰਾਜੀ ਗਾਜੀ ਹੈ। ਦੁੱਧ ਵੀਰ ਜੀ ਇਹ 12 ਕਿਲੋ, 10-12 ਕਿਲੋ ਆਰਾਮ ਨਾਲ ਚਵਾ ਦੂਗੀ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ 25,000 ਰੁਪਈਆ।
ਛੋੜ ਹੋ ਜੂ?
2000 ਰੁਪਈਆ ਛੱਡ ਦਾਂਗੇ, 23,000 ਦੀ ਦੇ ਦਾਂਗੇ।
ਹੋਰ ਕਰ ਦਈਏ।
22,000 ਦੀ ਵੀਰ ਜੀ ਹਾਂ ਨਾ ਦੇਣੀ ਆ।
ਠੀਕ।
ਤੋਕੜਾਂ ਵਾਲਾ ਭਾਅ ਹੀ ਆ ਇਹਦਾ।
ਠੀਕ ਹੈ ਜੀ।
ਹਾਂਜੀ।
ਤੇ ਆਹ ਜਿਹੜੀ ਝੋਟੀ ਹੈ ਇੱਕ?
ਹਾਂਜੀ।
ਆਹ ਵੇਖੋ ਜੀ, ਝੋਟੀ ਵੇਖੋ ਕਿੱਡੀ ਸੋਹਣੀ ਆ।
ਮੂੰਹ ਤੋਂ ਵੀਰ ਜੀ ਖੀਰੀ ਜੋ ਜੀ।
ਅੱਛਾ, ਖੀਰੀ।
ਕੱਦ ਵੇਖ ਲਓ ਮਹੀਂ ਜਿੱਡਾ ਜੋ ਇਹਦਾ।
ਕੱਦ ਪੂਰਾ ਵੱਡਾ ਵਾ।
ਮੂੰਹ ਤੋਂ ਪਿਓਰ ਖੀਰੀ ਆ, ਜਿਹਦੇ ਮੂੰਹ ਫੜਾ ਸਕਦੇ।
ਠੀਕ ਹੈ।
ਆਹ ਵੇਖ ਲਓ ਭਾਵੇਂ।
ਲਓ ਜੀ, ਦੰਦ ਨਹੀਂ ਤੋੜਿਆ ਜੇ ਕੋਈ ਵੀ। ਠੀਕ ਆ।
ਕਹਿਣ ਦੀ ਨਹੀਂ ਗੱਲ, ਹੈ ਹੀ ਆ।
ਹਾਂਜੀ ਹਾਂਜੀ।
ਬਾਕੀ ਵੀਰ ਭਰਾ ਉਹ ਝੋਟੀ ਨੂੰ ਫੋਨ ਲਾਵੇ ਇਹਨੂੰ ਜਿਹਨੇ ਸਾਂਭਣੀ ਆ।
ਸਾਂਭਣ ਵਾਲਾ ਫੋਨ ਕਰੇ ਹਨਾ, ਰੱਖਣ ਵਾਲੇ ਨੂੰ ਦੇਣੀ ਆ।
ਰੱਖਣ ਵਾਲੇ ਨੂੰ।
ਬਾਕੀ ਕੱਦ ਪੂਰਾ ਵੱਡਾ ਵਾ, ਬਾਕੀ ਬਣਨ ਦੇ ਲਾਇਕ ਹੀ ਆ ਕਿ ਹੁਣ।
ਹਾਂਜੀ।
ਵੀ ਇੱਕ ਦੋ ਬੋਰੇ ਖਵਾ ਕੇ ਗਾਂਹ ਬਣ ਜਾਣਾ ਇਹਨੇ।
ਤਿਆਰ ਹੀ ਆ ਜੀ ਬਸ ਕੇ।
ਹਾਂਜੀ।
ਬਾਕੀ ਠੰਡੀ ਧੀਰੀ ਆ ਵੀਰ ਜੀ।
ਹਾਂਜੀ ਹਾਂਜੀ।
ਆ ਵੇਖ ਲਓ, ਮਹੀਂ ਲਾਗੇ ਥੋੜੀ 19-21 ਦਾ ਫਰਕ ਜੋ।
ਹਾਂਜੀ। ਤੇ ਕਿੰਨਾ ਮੁੱਲ ਕਰਨਾ ਵੀਰ ਜੀ ਇਹਦਾ?
ਇਹਦੀ ਵੀਰ ਜੀ 32,000 ਦੀ।
ਛੋੜ ਕਰਦੇ ਖੁੱਲ੍ਹੀ।
28,000 ਦੀ ਵੀਰ ਜੀ ਦੇਣੀ ਆ।
ਹੋਰ ਕਰ ਦਿਓ ਮਾਣ ਥੋੜਾ ਬਹੁਤਾ।
1000 ਰੁਪਈਆ ਛੱਡ ਦਾਂਗੇ ਜੀ।
27,000 ਦੀ। ਥਣੀਆਂ ਚਾਰ ਹੀ ਆ?
27,000 ਦੀ। ਹਾਂਜੀ, ਚਾਰ ਹੀ ਚਾਰ ਹੀ।
ਥਣੀ। ਲਓ ਜੀ, ਬਾਕੀ ਫੋਨ ਲਾ ਲਿਓ।
ਬਾਕੀ ਥਣ ਥੁਣ ਆ, ਦਵਾਈ ਦੂਈ ਲੱਗਣ ਵਾਲੀ ਉਦਾਂ। ਉਹਨਾਂ ਦੀਆਂ ਗਾਵਾਂ ਅਸੀਂ ਜਿੰਨਾ ਕੋ ਲਿਆਂਦੀ ਆਪਾਂ।
ਮੌਕੇ ਤੇ ਥੋੜਾ ਬਹੁਤਾ।
ਤੇ ਉਹ ਦਵਾਈ ਦਵਾਈ ਲਾਵਾਂਗੇ।
ਠੀਕ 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 ਹੈ। ਕਰਨੀ ਕੋਈ ਗੱਲਬਾਤ ਹੋਰ ਜੀ?
ਨਹੀਂ ਵੀਰ ਜੀ, ਆਪਣੀ ਤਸੱਲੀ ਕਰਕੇ ਭੈਣ ਭਰਾ ਖੜੇ ਆ ਆਪਣੇ ਘਰੋਂ, ਬਾਹਲਾ ਲਾਮਾ ਦੇਣ ਨਾਲੋਂ।
ਠੀਕ ਠੀਕ ਹੈ, ਬਾਕੀ ਲਾ ਲਿਓ ਵੀਰ ਨੂੰ ਫੋਨ। ਆਹੀ ਚਾਰ ਹੀ ਪਸ਼ੂ ਆ ਤੇ ਤਸੱਲੀ ਕਰਨਾ ਗਾਹਕ ਦੀ ਜ਼ਿੰਮੇਵਾਰੀ ਜੀ, ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।